ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਗੁਰੂ ਅਰਜਨ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਿਵੇਂ ਜੇਠ ਦਾ ਮਹੀਨਾ ਦੂਸਰੇ ਮਹੀਨਿਆਂ ਨਾਲੋਂ ਵੱਡਾ ਹੈ, ਇਸੇ ਤਰੀਕੇ ਨਾਲ ਪਰਮਾਤਮਾ ਰੱਬ ਸਾਰਿਆਂ ਨਾਲੋਂ ਵੱਡਾ ਹੈ। ਜਿਹੜੇ ਜੀਵ ਵੱਡੇ ਪਰਮਾਤਮਾ ਦੇ ਅੱਗੇ ਆਪਣਾ ਸਿਰ ਨਿਵਾਉਂਦੇ ਨੇ, ਉਹਨਾਂ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਏ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਹਿੰਦੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਜਾਂਦੇ ਨੇ, ਸੱਜਣ ਦੇ ਲੜ ਲੱਗ ਜਾਂਦੇ ਨੇ, ਉਹਨਾਂ ਤੇ ਕੋਈ ਜਮ ਜਮ ਵਿਕਾਰ ਜਾਂ ਚਿੰਤਾ ਝੋਰੇ ਪ੍ਰਭਾਵ ਨਹੀਂ ਪਾਉਂਦੇ। ਜਿਵੇਂ ਗਵਾਲੀਵਾਰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਲੜ ਬਵੰਜਾ ਰਾਜਿਆਂ ਨੇ ਲੱਗ ਕਰਕੇ ਆਪਣੀ ਜੇਲ੍ਹ ਨੂੰ, ਆਪਣੀ ਕੈਦ ਨੂੰ ਛੱਡ ਦਿੱਤਾ ਤੇ ਉਹ ਮੁਕਤ ਹੋ ਗਏ। ਇੱਦਾਂ ਹੀ ਜਿਹੜਾ ਇਨਸਾਨ ਗੁਰੂ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਦਾ ਹੈ, ਪੱਲਾ ਫੜ ਲੈਂਦਾ ਏ, ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਇਸ ਸੰਸਾਰ ਭਵ ਸਾਗਰ ਤੋਂ ਪਾਰ ਕਰ ਦਿੰਦੇ ਨੇ, ਬੰਧਨਾਂ ਤੋਂ ਪਾਰ ਕਰ ਦਿੰਦੇ ਨੇ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾ ਪ੍ਰਭ ਨ ਲੱਗੇ ਨਾਹੀ ਸੰਨ। ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਦੇ ਗੁਣ ਮਾਣਕ ਮੋਤੀਆਂ ਵਰਗੇ ਨੇ, ਜਿਨ੍ਹਾਂ ਨੂੰ ਕੋਈ ਸੰਨ ਨਹੀਂ ਲੱਗਦਾ, ਕੋਈ ਚੋਰੀ ਨਹੀਂ ਕਰ ਸਕਦਾ। ਗੁਰ ਕਾ ਬਚਨ ਬੱਸੇ ਜੀ ਨਾਲੇ, ਜਲ ਨਹੀਂ ਡੁੱਬੇ ਤਸਕਰ ਨਹੀਂ ਲੇਵੇ, ਭਾਏ ਨ ਜਾ ਸਕੇ ਜਾਲੇ ਵਾਲੀ ਅਵਸਥਾ ਹੈ। ਨਾ ਤੇ ਅਕਾਲ ਪੁਰਖ ਦੇ ਗੁਣਾਂ ਨੂੰ ਕੋਈ ਚੋਰ ਚੋਰੀ ਕਰ ਸਕਦਾ ਏ, ਨਾ ਅੱਗ ਸਾੜ ਸਕਦੀ ਏ ਤੇ ਨਾ ਪਾਣੀ ਰੋੜ੍ਹ ਸਕਦਾ ਏ। ਇਹ ਗੁਰੂ ਦੇ ਬਚਨ ਜਿਹਦੇ ਹਿਰਦੇ ਵਿੱਚ ਵਸ ਗਏ, ਉਹ ਭਾਗਾਂ ਵਾਲਾ ਹੋ ਜਾਂਦਾ ਹੈ। ਮਾਣਕ ਮੋਤੀ ਨਾ ਪ੍ਰਭ ਉਨ ਲੱਗੇ ਨਾਹੀ ਸੰਨ, ਰੰਗ ਸਭੇ ਨਰੈਣੇ ਜੇਤੇ ਮਨ ਭਵੰਨ। ਕਹਿੰਦੇ ਉਹਨੂੰ ਸਾਰੇ ਪਰਮਾਤਮਾ ਦੇ ਰੰਗ ਲੱਗਦੇ ਨੇ, ਦੁੱਖ ਸੁੱਖ ਖੁਸ਼ੀ ਗਮੀ ਚੜ੍ਹਦੀ ਕਲਾ, ਕਿਤੇ ਨੁਕਸਾਨ ਹੋ ਜਾਣਾ ਕਿਤੇ ਫਾਇਦਾ ਹੋ ਜਾਣਾ, ਉਸ ਦਾਤੇ ਦੀ ਰਜ਼ਾ ਨੂੰ ਮੰਨ ਕੇ ਚੱਲਦਾ ਏ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇੱਥੇ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ ਵਾਲੀ ਅਵਸਥਾ ਨੂੰ ਉਹ ਧਾਰਨ ਕਰ ਲੈਂਦੇ ਨੇ ਕਿ ਪਰਮਾਤਮਾ ਜਦੋਂ ਸੁੱਖ ਮਾਣੇ ਨੇ ਉਦੋਂ ਵੀ ਤੇਰੀ ਕਿਰਪਾ ਸੀ, ਜੇ ਅੱਜ ਕੁਝ ਦੁੱਖ ਆ ਗਿਆ ਤਾਂ ਵੀ ਤੇਰੀ ਰਹਿਮਤ ਹੈ, ਸਾਡੇ ਤੇ ਕਿਰਪਾ ਕਰੀ ਅਸੀਂ ਤੇਰੇ ਲੜ ਲੱਗੇ ਰਹੀਏ। ਰੰਗ ਸਭੇ ਨਰੈਣੇ ਜੇਤੇ ਮਨ ਭਵੰਨ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਕਹਿੰਦੇ ਫਿਰ ਪਰਮਾਤਮਾ ਜੋ ਹੁਕਮ ਕਰਦਾ ਹੈ ਉਸ ਹੁਕਮ ਦੇ ਅੰਦਰ, ਉਸੇ ਰਜ਼ਾ ਦੇ ਅੰਦਰ ਮਨੁੱਖ ਚੱਲਦਾ ਰਹਿੰਦਾ ਏ।
ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਹੁਕਮੀ ਉੱਤਮ ਨੀਚ ਵਾਲੀ ਅਵਸਥਾ ਹੈ। ਜਿਹੜਾ ਹੁਕਮ ਦੀ ਪਰਿਭਾਸ਼ਾ ਨੂੰ ਸਮਝ ਲੈਂਦਾ ਏ, ਉਹਦੇ ਮਾਰਗ ਤੇ ਚੱਲਣ ਲੱਗ ਜਾਂਦਾ ਏ, ਉੱਤਮ ਹੋ ਜਾਂਦੇ ਨੇ। ਜਿਹੜੇ ਹੁਕਮ ਦੀ ਅਣਗੌਲੀ ਕਰਦੇ ਨੇ ਉਹ ਫੇਲ ਹੋ ਜਾਂਦੇ ਨੇ। ਜਿਵੇਂ ਸਕੂਲ ਦੇ ਵਿੱਚ ਬੱਚੇ ਜਿਹੜੇ ਟੀਚਰ ਦੀ ਗੱਲ ਮੰਨਦੇ ਨੇ ਪਾਸ ਹੋ ਜਾਂਦੇ ਨੇ, ਜਿਹੜੇ ਨਹੀਂ ਮੰਨਦੇ ਉਹ ਫੇਲ ਹੋ ਜਾਂਦੇ ਨੇ। ਇੱਦਾਂ ਹੀ ਸੰਸਾਰ ਦੇ ਅੰਦਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਨੂੰ ਮੰਨਦੇ ਨੇ, ਜੋ ਸਤਿਗੁਰਾਂ ਨੇ ਸਾਨੂੰ ਗਿਆਨ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ, ਜਿਹੜੇ ਇਹ 'ਤੇ ਵਿਸ਼ਵਾਸ ਲੈ ਆਉਂਦੇ ਨੇ ਉਹ ਤਰ ਜਾਂਦੇ ਨੇ ਤੇ ਦੂਸਰੇ ਫੇਲ ਹੋ ਜਾਂਦੇ ਨੇ ਵਹਿਮਾਂ ਭਰਮਾਂ 'ਚ ਪੈ ਕਰਕੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਕਹਿੰਦੇ ਜਿਨ੍ਹਾਂ ਨੂੰ ਮਾਲਕ ਨੇ ਆਪਣਾ ਬਣਾ ਲਿਆ ਉਹ ਧੰਨਤਾ ਦੇ ਪਾਤਰ ਬਣ ਗਏ। ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਦੀ ਅਵਸਥਾ ਨੂੰ ਧਾਰਨ ਕਰਕੇ ਉਹ ਆਪਣਾ ਆਪ ਵੀ ਸਵਾਰ ਗਏ ਤੇ ਦੂਸਰਿਆਂ ਨੂੰ ਵੀ ਸਵਾਰਨ ਲੱਗ ਪਏ। ਆਪ ਜਪੇ ਅਵਰਾ ਨਾਮ ਜਪਾਵੇ ਵਾਲੀ ਅਵਸਥਾ ਦੇ ਵਿੱਚ ਆ ਗਏ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਕਹਿੰਦੇ ਜੀ ਆਪਣੀ ਮਰਜ਼ੀ ਨਾਲ ਹਰ ਚੀਜ਼ ਮਿਲ ਜਾਂਦੀ, ਫਿਰ ਕੋਈ ਵੀ ਪਰਮਾਤਮਾ ਤੋਂ ਵਿਛੜਦਾ ਨਾ। ਅਸੀਂ ਅਰਦਾਸ ਕਰ ਸਕਦੇ ਹਾਂ, ਅਸੀਂ ਮਿਹਨਤ ਕਰ ਸਕਦੇ ਹਾਂ, ਰਹਿਮਤ ਬਖਸ਼ਿਸ਼ ਅਕਾਲ ਪੁਰਖ ਵਾਹਿਗੁਰੂ ਨੇ ਕਰਨੀ ਹੈ। ਜੇ ਆਪਣੀ ਮਰਜ਼ੀ ਦੇ ਨਾਲ ਮੰਗਿਆ ਮਿਲ ਜਾਂਦਾ ਕਿ ਆਹ ਮੈਨੂੰ ਦੇ ਦੇ, ਆਹ ਮੈਨੂੰ ਦੇ ਦੇ, ਉਹ ਸਾਰਾ ਕੁਝ ਮਿਲੀ ਜਾਂਦਾ, ਫਿਰ ਸਾਰੇ ਭਾਗਾਂ ਵਾਲੇ ਹੋ ਜਾਣੇ ਸੀ, ਕਿਸੇ ਨੇ ਵਿਛੜਨਾ ਨਹੀਂ ਸੀ। ਬਹੁਤਾਤ ਲੋਕ ਆਪਣੀ ਹਉਮੈ ਦੇ ਕਰਕੇ, ਕਿਰਤ ਦੇ ਕਰਕੇ ਵਿਛੜੇ ਹੋਏ ਨੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਪਾਤਸ਼ਾਹ ਜੀ ਕਹਿੰਦੇ ਕਿਰਤ ਕਰਕੇ ਬਹੁਤਾਤ ਲੋਕ ਵਿਛੜ ਜਾਂਦੇ ਨੇ ਤੇ ਜਿਨ੍ਹਾਂ ਦੀ ਕਿਰਤ ਸੱਚ ਦੀ ਹੋ ਗਈ, ਧਰਮ ਦੀ ਹੋ ਗਈ, ਉਹ ਜੁੜ ਜਾਂਦੇ ਨੇ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਕਹਿੰਦੇ ਜਿਹੜੇ ਗੁਰੂ ਦੇ ਸੰਗ ਬੈਠਦੇ ਨੇ ਉਹ ਰੰਗ ਨੂੰ ਜ਼ਿੰਦਗੀ 'ਚ ਧਾਰਨ ਕਰ ਲੈਂਦੇ ਨੇ, ਅਕਾਲ ਪੁਰਖ ਦੇ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ ਤੇ ਸਦਾ ਹੀ ਉਸ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ। ਭਾਵੇਂ ਸਿਰ ਤੇ ਆਰਾ ਚੱਲ ਜਾਏ, ਭਾਵੇਂ ਸਿਰ ਦੀ ਖੋਪਰੀ ਲਹਿ ਜਾਵੇ, ਚਾਹੇ ਉਹਨਾਂ ਦੇ ਬੰਦ-ਬੰਦ ਕੱਟੇ ਜਾਣ ਤੇ ਭਾਵੇਂ ਉਹਨਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਵੇ, ਉਹ ਜਿਹੜੇ ਉਹਦੇ ਰੰਗ ਵਿੱਚ ਰੰਗੇ ਗਏ ਉਹਨਾਂ ਦਾ ਕਦੇ ਰੰਗ ਫਿੱਕਾ ਨਹੀਂ ਪੈਂਦਾ, ਉਹ ਕਦੇ ਟੁੱਟਦੇ ਨਹੀਂ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਉਹ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਜੀਵਨ ਬਤੀਤ ਕਰਦੇ ਨੇ। ਕੇਤਿਆਂ ਦੂਖ ਭੂਖ ਸਦਮਾਰ ਏਪੈ ਦਾਤ ਤੇਰੀ ਦਾਤਾਰ ਦੀ ਅਵਸਥਾ ਨੂੰ ਸਮਝ ਲੈਂਦੇ ਨੇ।
ਹਰ ਜੇਠ ਰੰਗੀਲਾ ਤਿਸ ਧਨੀ ਜਿਸ ਕੇ ਭਾਗ ਮਥਾਨ। ਪਾਤਸ਼ਾਹ ਜੀ ਕਹਿੰਦੇ ਆ ਜੇਠ ਦਾ ਮਹੀਨਾ ਉਹਨਾਂ ਵਾਸਤੇ ਭਾਗਾਂ ਵਾਲਾ ਹੈ ਜਿਨ੍ਹਾਂ ਨੇ ਗੁਰੂ ਦਾ ਸੰਗ ਮੰਨ ਲਿਆ, ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨ ਲਈ ਤੇ ਉਹਨਾਂ ਦੇ ਭਾਗ ਜਾਗ ਪਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ ਇਸ ਜੇਠ ਦੇ ਮਹੀਨੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸਿਮਰ ਕਰਕੇ ਉਹਦੇ ਨਾਲ ਜੁੜ ਜਾਈਏ ਤਾਂ ਸਾਡਾ ਭਲਾ ਹੈ। ਜੇ ਇਕੱਲਾ ਆਪਾਂ ਹੁਣ ਜੇਠ ਮਹੀਨਾ ਸੁਣ ਕੇ ਅਰਦਾਸ ਦੇ ਵਿੱਚ ਸਤਿਨਾਮ ਵਾਹਿਗੁਰੂ ਕਹਿ ਕੇ ਹੀ ਚਲੇ ਗਏ, ਫਿਰ ਇਹਦੇ ਗੁਣਾਂ ਨੂੰ ਧਾਰਨ ਨਾ ਕੀਤਾ, ਇੰਨੇ ਨਾਲ ਸਾਡਾ ਭਲਾ ਨਹੀਂ ਆਇਆ ਪ੍ਰਵਾਨ ਹੋ ਸਕਦਾ ਹੈ। ਪਰ ਦਿਮਾਗ ਦੀ, ਮਨ ਦੀ ਸੋਚ ਉਦੋਂ ਬਦਲਣੀ ਹੈ ਜਦੋਂ ਸਤਿਗੁਰਾਂ ਦੇ ਕਹੇ ਬਚਨਾਂ ਨੂੰ ਜ਼ਿੰਦਗੀ ਦੇ ਵਿੱਚ ਧਾਰਨ ਕਰਨਾ ਸ਼ੁਰੂ ਕਰ ਦੇਵਾਂਗੇ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ ਜੇਠ ਦਾ ਮਹੀਨਾ ਸਾਰਿਆਂ ਵਾਸਤੇ ਖੁਸ਼ੀਆਂ ਖੇੜਿਆਂ ਤੇ ਚੜ੍ਹਦੀ ਕਲਾ ਦੇ ਨਾਲ ਬਤੀਤ ਹੋਵੇ। ਸਭ ਨੂੰ ਗੁਰਸਿੱਖੀ ਜੀਵਨ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਹੋਣ।